NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਮਿਤੀ ਅਠਾਈ ਨੌ ਦੋ ਹਜ਼ਾਰ ਪੱਚੀ ਨੂੰ ਛੇਵੀਂ ਪਾਤਸ਼ਾਹੀ ਗੁਰਦੁਆਰਾ ਪਿੰਡ ਦੌਲਤਪੁਰ ਵਿਖੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨੂੰ ਸਮਰਪਿਤ ਪਹਿਲਾ ਵਿਰਸਾ ਸੰਭਾਲ ਗੱਤਕਾ ਮੁਕਾਬਲਾ ਲੜਕੇ ਅਤੇ ਲੜਕੀਆਂ ਦਾ ਦਲੇਰ ਖਾਲਸਾ ਇੰਟਰਨੈਸ਼ਨਲ ਗਰੁੱਪ ਵੱਲੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੌਲਤਪੁਰ, ਸੰਤ ਬਾਬਾ ਕਸ਼ਮੀਰਾ ਸਿੰਘ ਜੀ ਨੇਕੀ ਵਾਲੇ, ਸੰਤ ਜਗਤਾਰ ਸਿੰਘ ਜੀ ਨੇਕੀ ਵਾਲਿਆਂ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ ਹੈ। ਸੋ ਇਸ ਮੌਕੇ ਆਪ ਸਭ ਸੰਗਤਾਂ ਨੇ ਅਤੇ ਗੱਤਕਾ ਪ੍ਰੇਮੀਆਂ ਨੇ ਅਤੇ ਗੱਤਕਾ ਖੇਡਣ ਵਾਲੇ ਸ- ਗੱਤ- ਗੱਤਕਾ ਖੇਡਣ ਖੇਡਣ ਵਾਲੇ ਨੌਜਵਾਨਾਂ ਤੇ ਲੜਕੀਆਂ ਨੇ ਜ਼ਰੂਰ ਇਸ ਮੌਕੇ ਤੇ ਹਾਜ਼ਰ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ। ਧੰਨ ਧੰਨ ਸਤਿਗੁਰੂ ਬਾਬਾ ਅਲਸੀ ਮਹਾਰਾਜ ਬ੍ਰਹਮ ਗਿਆਨੀ ਦੀ ਕਿਰਪਾ ਦੇ ਨਾਲ ਮੈਂ ਇਸ ਇਲਾਕੇ ਨਗਰ ਨਿਵਾਸੀਆਂ ਦੇ ਚਰਨਾਂ 'ਚ ਬੇਨਤੀ ਕਰਦਾ, ਇੱਦਾਂ ਦਾ ਮੌਕਾ ਬਹੁਤ ਘੱਟ ਮਿਲਦਾ। ਦੇਸਾਂ ਵਿਦੇਸ਼ ਸੰਗਤਾਂ ਦੇ ਸਹਿਯੋਗ ਨਾਲ, ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਇਹ ਨਿਮਰਤਾ ਕਾਰਜ ਰਾਸ ਹੋਣ। ਸਾਰੀ ਸੰਗਤਾਂ ਦੀ ਬੇਨਤੀ ਦੇ ਵਿੱਚ ਆ ਕੇ ਸਹਿਯੋਗ ਦਿਓ, ਦਰਸ਼ਨ ਕਰੋ, ਦਰਸ਼ਨ ਦਿਓ। ਵਾਹਿਗੁਰੂ ਜੀ ਕਾ ਖਾਲਸਾ,
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ।
ਪ੍ਰਵਾਸੀਆਂ ਦੀ ਸੁਰੱਖਿਆ ਯਕੀਨੀ ਬਣਾਓ, ਪ੍ਰਵਾਸੀਆਂ ਦੀ ਸੁਰੱਖਿਆ ਯਕੀਨੀ ਬਣਾਓ। ਹਰਜੀਤ ਦੇ ਕਾਤਲ ਨੂੰ ਫਾਹੇ ਲਾਓ, ਹਰਜੀਤ ਦੇ ਕਾਤਲ ਨੂੰ ਫਾਹੇ ਲਾਓ। ਪ੍ਰਵਾਸੀ ਪੰਜਾਬੀ ਏਕਤਾ ਜਿੰਦਾਬਾਦ, ਪ੍ਰਵਾਸੀ ਪੰਜਾਬੀ ਏਕਤਾ ਜਿੰਦਾਬਾਦ। ਫੁੱਟ ਪਾਊ ਫਰੂਕੀ ਲਾਣੇ ਨੂੰ ਨੱਥ ਪਾਓ, ਫੁੱਟ ਪਾਊ ਫਰੂਕੀ ਲਾਣੇ ਨੂੰ ਨੱਥ ਪਾਓ, ਫੁੱਟ ਪਾਊ ਫਰੂਕੀ ਲਾਣਾ ਮੁਰਦਾਬਾਦ, ਫੁੱਟ ਪਾਊ ਫਰੂਕੀ ਲਾਣਾ ਮੁਰਦਾਬਾਦ। ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ, ਪੰਜਾਬ ਅਤੇ ਕੇਂਦਰ ਸਰਕਾਰ ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਅੱਜ ਅਸੀਂ ਇੱਥੇ ਪੰਜਾਬੀ ਪ੍ਰਵਾਸੀ ਏਕਤਾ ਮੰਚ ਵੱਲੋਂ ਜਿਹੜਾ ਹੈਗਾ NawanShahr ਦੇ ਵਿੱਚ ਵੱਡੀ ਰੈਲੀ ਕੀਤੀ ਹੈ। ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੱਡੀ ਗਿਣਤੀ ਸ਼ਾਮਲ ਹੋਏ ਆ। ਉਹਦੇ ਵਿੱਚ ਪ੍ਰਵਾਸੀ ਮਜ਼ਦੂਰ ਵੀ ਬਹੁਤ ਸਾਰੇ ਸ਼ਾਮਲ ਹੋਏ ਆ, ਕਿਉਂਕਿ ਸਾਰਿਆਂ ਨੂੰ ਪਤਾ ਹੈ ਵੀ ਪੰਜਾਬ ਦੇ ਵਿੱਚ ਪਿਛਲੇ ਦਿਨਾਂ ਤੋਂ ਕਾਫੀ ਇੱਕ ਮੁੱਦਾ ਮੁੱਦਾ ਜਿਹੜਾ ਹੈਗਾ ਉਹ ਭਖਿਆ ਹੋਇਆ, ਪ੍ਰਵਾਸੀਆਂ ਦਾ ਮੁੱਦਾ। ਅਸਲ ਵਿੱਚ ਜਿਹੜਾ ਹੈ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਹੈਗਾ ਇੱਕ ਜਿਹੜੇ ਬੱਚਾ ਹਰਵੀਰ ਹੈ, ਉਹਦਾ ਕਤਲ ਹੋਇਆ। ਪਹਿਲਾਂ ਉਹਦੇ ਨਾਲ ਬਦਫੈਲੀ ਕੀਤੀ ਕਿਸੇ ਪ੍ਰਵਾਸੀ ਨੇ, ਉਹ ਤੋਂ ਬਾਅਦ 'ਚ ਉਹਦਾ ਕਤਲ ਹੋਇਆ, ਬੜੀ ਬੇਰਹਿਮੀ ਨਾਲ ਕਤਲ ਕੀਤਾ। ਉਹਦੀ ਸਾਰਿਆਂ ਨੇ ਨਿੰਦਾ ਕੀਤੀ। ਅਸੀਂ ਮਤ- ਅੱਜ ਪਹਿਲਾਂ ਉੱਠ ਕੇ ਉਹਨੂੰ ਸ਼ਰਧਾਂਜਲੀ ਵੀ ਸਾਰਿਆਂ ਨੇ ਜਿਹੜਾ ਹੈਗਾ ਪੇਸ਼ ਕੀਤੀ। ਸਾਰੇ ਪੰਜਾਬ ਦੇ ਲੋਕ ਜਿਹੜਾ ਹੈਗਾ ਉਹਨੂੰ ਅਹ, ਬੱਚੇ ਨੂੰ ਜਿਹੜਾ ਹੈਗਾ ਉਹ ਉਹਨਾਂ ਨੇ ਬੁਰਾ ਮਨਾਇਆ ਤੇ ਸਜ਼ਾਵਾਂ ਦੀ ਮੰਗ ਕੀਤੀ ਹੈ। ਜਿਹੜੇ ਕਾਤਲ ਹੈ ਉਹਨਾਂ ਨੂੰ, ਉਹ ਜਿਹੜਾ ਅਹ, ਅਹ, ਦੋਸ਼ੀ ਹੈ, ਉਹਨੂੰ ਸਜ਼ਾਵਾਂ ਦੀ ਸਾਰਿਆਂ ਨੇ ਮੰਗ ਕੀਤੀ ਹੈ। ਇਹ ਮੁੱਦਾ ਆਪਣੀ ਥਾਂ ਹੈ ਤੇ ਜਿਹੜਾ ਇੱਕ ਮੁੱਦਾ ਹੋਰ ਉਠਾਇਆ ਜਾ ਰਿਹਾ ਕੁਝ ਲੋਕਾਂ ਵੱਲੋਂ ਤੇ ਇੱਥੋਂ ਭਈਏ ਭਜਾਓ, ਪੰਜਾਬ ਬਚਾਓ। ਭਈਆਂ ਦੇ ਭ- ਭੱਜਣ ਨਾਲ ਪੰਜਾਬ ਨਹੀਂ ਬਚ ਸਕਦਾ, ਕਿਉਂਕਿ ਫੈਕਟਰੀਆਂ ਦੇ ਵਿੱਚ ਭਈਏ ਆ, ਸਾਡੇ ਖੇਤਾਂ 'ਚ ਭਈਏ ਕੰਮ ਕਰਦੇ, ਸਾਡੇ ਘਰਾਂ 'ਚ ਕੰਮ ਕਰਦੇ ਆ, ਮੰਡੀਆਂ ਦੇ ਵਿੱਚ ਭਈਏ ਕੰਮ ਕਰਦੇ ਆ, ਕੰਬਾਈਨਾਂ ਦੇ ਉੱਤੇ ਕੰਮ ਕਰਦੇ ਆ। ਜੇ ਭਈਏ ਇੱਥੇ ਨਹੀਂ ਆਉਂਦੇ, ਪ੍ਰਵਾਸੀ ਇੱਥੇ ਨਹੀਂ ਆਉਂਦੇ, ਤਾਂ ਸਾਰੇ ਦਾ ਸਾਰਾ ਜਿਹੜਾ ਢਾਂਚਾ ਖੜ ਜਾਊਗਾ। ਸਾਡੇ ਸ਼ਹਿਰ ਹੈ, ਉਹਨਾਂ ਦੇ ਵਿੱਚ ਰੇਹੜੀਆਂ ਆ, ਆਟੋ ਵਰਕਰ ਹੈ, ਸਾਡੇ ਉਹਨਾਂ ਨੇ ਆਪਣੇ ਕੰਮ ਖੋਲ੍ਹੇ ਹੋਏ, ਛੋਟੇ ਛੋਟੇ ਕੰਮ ਖੋਲ੍ਹੇ ਹੋਏ ਆ। ਉਹ ਸਾਰਾ ਉਹਨਾਂ ਦੇ ਉੱਤੇ ਨਿਰਭਰ ਕਰਦਾ, ਕਿਉਂਕਿ ਪ੍ਰਵਾਸ ਕੁਦਰਤ ਦਾ ਨਿਯਮ ਹੈ। ਲੋਕਾਂ ਨੇ ਜਿੱਥੇ ਰਿਜ਼ਕ ਹੋਣਾ, ਉਧਰ ਨੂੰ ਪ੍ਰਵਾਸ ਕਰਨਾ। ਸਾਡੇ ਬੱਚੇ ਵੀ ਤਾਂ ਪ੍ਰਵਾਸ ਕਰਕੇ ਗਏ ਆ ਨਾ। ਅਸੀਂ ਉੱਨੀ ਸੌ ਅੱਸੀ ਦੇ ਵਿੱਚ ਜਿਹੜੇ ਪ੍ਰਵਾਸ ਸ਼ੁਰੂ ਹੋਏ, ਜਦੋਂ ਦੁਬਈ ਦੇ ਵਿੱਚ, ਮਸਕਟ ਦੇ ਵਿੱਚ, ਕਤਰ ਦੇ ਵਿੱਚ, ਬਹਿਰੀਨ ਦੇ ਵਿੱਚ, ਸਾਊਦੀ ਅਰਬ ਨੂੰ ਲੋਕ ਜਿਹੜੇ ਹੈਗੇ ਗਏ ਆਪਣੇ ਰੁਜ਼ਗਾਰ ਦੀ ਭਾਲ ਵਿੱਚ। ਬਾਅਦ ਵਿੱਚ ਜਿਹੜਾ ਹੈਗਾ ਯੂਰਪ ਖੁੱਲਿਆ।
ਮੈਂ Kulwinder Singh Waraich, Indian Federation of Trade Union ਦਾ ਸੂਬਾ ਪ੍ਰਧਾਨ। ਅੱਜ ਜਿਹੜਾ ਇਹ ਇਕੱਠ ਹੋਇਆ, ਇਹ ਪ੍ਰਵਾਸੀ ਤੇ ਪੰਜਾਬੀਆਂ ਦਾ ਏਕਤਾ ਦਾ ਇਕੱਠ ਹੈ, ਜੋ ਪੰਜਾਬ ਦੇ ਵਿੱਚ ਇੱਕ ਪਿਛਲੇ ਅਹ, ਸਮੇਂ ਤੋਂ ਮੁਹਿੰਮ ਚਲਾਈ ਜਾ ਜਾ ਰਹੀ ਹੈ, ਭਈਆ ਭਜਾਓ ਪੰਜਾਬ ਭਜਾਓ। ਅਸੀਂ ਇਸ ਮੁਹਿੰਮ ਦਾ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਤੇ ਵਿਰੋਧ ਕਰਦੇ ਹਾਂ। ਅਸੀਂ ਸਮਝਦੇ ਹਾਂ ਕਿ ਜਿਹੜੇ ਪ੍ਰਵਾਸੀ ਮਜ਼ਦੂਰ ਹੈ, ਉਹ ਸਾਡੀ ਪੰਜਾਬ ਦੀ ਰੀੜ੍ਹ ਦੀ ਹੱਡੀ ਹੈ। ਇਹਨਾਂ ਤੋਂ ਬਿਨਾਂ ਨਾ ਖੇਤੀ ਚੱਲ ਸਕਦੀ ਹੈ, ਨਾ ਇੰਡਸਟਰੀ ਚੱਲ ਸਕਦੀ ਹੈ ਤੇ ਨਾ ਜਿਹੜੇ ਹੋਰ ਕਾਰੋਬਾਰ ਜਿਹੜੇ ਉਹ ਚੱਲ ਸਕਦੇ ਆ। ਤੇ ਜਿਹੜੇ ਇਹ ਲੋਕ ਮੋਹਰੇ ਲੱਗੇ ਹੋਏ ਆ ਇਸ ਮੁਹਿੰਮ ਨੂੰ ਚਲਾਉਣ ਦੇ ਲਈ, ਇਹ ਸਾਡੇ ਪਰਖੇ ਹੋਏ ਬੰਦੇ ਆ, ਜਿਨ੍ਹਾਂ ਨੇ ਕਿਸਾਨ ਅੰਦੋਲਨ ਦੇ ਦੌਰਾਨ ਹੜਕੁੰਦ ਮਚਾਇਆ, ਉਹਨੂੰ ਫੇਲ ਕਰਨ ਦੇ ਲਈ ਛੱਬੀ ਜਨਵਰੀ ਨੂੰ ਜਿਹੜਾ ਲਾਲ ਕਿਲੇ ਤੇ ਝੰਡਾ ਝੁਲਾਉਣ ਚਲੇ ਗਏ ਤੇ ਮੁੜ ਕੇ ਅੰਦੋਲਨ 'ਚ ਵੜੇ ਨਹੀਂ ਹੈ। ਉਹ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਲੱਖੇ ਸਿਧਾਣੇ ਵਰਗੇ, ਰਾਜਾ ਰਾਮ ਵਰਗੇ ਜਿਹੜੇ ਨਿਹੰਗ ਆ, ਉਹ ਕਰ ਰਹੇ ਆ ਔਰ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਜੇ ਪੰਜਾਬ 'ਚੋਂ ਪ੍ਰਵਾਸੀ ਮਜ਼ਦੂਰ ਭੱਜ ਜਾਂਦੇ ਆ ਤਾਂ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਨਿਹੰਗਾਂ ਨੂੰ। ਇਹ ਜਿਹੜੇ ਰਾਜਾ ਰਾਮ ਹੋਣੀ ਆ, ਸਾਰੇ ਨਹੀਂ ਹੈ, ਬਹੁਤ ਸਾਰੇ ਨਿਹੰਗ ਸੰਪਰਦਾਇ ਆ, ਉਹਨਾਂ ਨੇ ਇਸ ਮਾਮਲੇ ਤੇ ਕੁਝ ਨਹੀਂ ਕਿਹਾ, ਪਰ ਇਹ ਇੱਕ ਸੰਪਰਦਾਇ ਹੈ ਜਿਹੜੀ ਇਹ ਲਗਾਤਾਰ ਜਿਹੜਾ ਕੂੜ ਪ੍ਰਚਾਰ ਹੈ ਉਹ ਕਰ ਰਹੀ ਹੈ ਪ੍ਰਵਾਸੀਆਂ ਦੇ ਖਿਲਾਫ। ਔਰ ਅਸੀਂ ਅੱਜ ਦਾ ਇਕੱਠ ਜਿਹੜਾ ਜਿਹੜਾ ਬੱਚਾ ਮਾਰਿਆ ਆ ਹੁਸ਼ਿਆਰਪੁਰ ਦੇ ਵਿੱਚ, ਉਹਦੀ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਆ ਤੇ ਸਾਰਾ ਇਕੱਠ ਮੰਗ ਕਰਦਾ ਹੈ ਕਿ ਉਹਦੀ ਜਾਂਚ ਹੋਵੇ ਤੇ ਉਸ ਬੰਦੇ ਨੂੰ ਸਖਤ ਤੋਂ ਸਖਤ ਜਿਹੜੀ ਹੈ ਸਜ਼ਾ ਦਿੱਤੀ ਜਾਵੇ। ਅਸੀਂ ਕਿਸੇ ਵੀ ਕ੍ਰਾਈਮ ਦੇ ਹੱਕ 'ਚ ਨਹੀਂ ਹੈ ਔਰ ਜਿਸ ਵੀ ਬੰਦੇ ਦੀ ਪ੍ਰਵਾਸੀ ਦੀ ਵੈਰੀਫਿਕੇਸ਼ਨ ਕਰਾਉਣ ਦੀ ਲੋੜ ਹੈ, ਉਹ ਪੰਜਾਬ ਸਰਕਾਰ ਕਰਵਾ ਸਕਦੀ ਹੈ। ਅਸੀਂ ਇਸ ਦੇ ਵੀ ਕੋਈ ਵਿਰੋਧੀ ਨਹੀਂ ਹੈ। ਜਿਹੜਾ ਵੀ ਕ੍ਰਿਮੀਨਲ ਹੈ, ਉਹਨੂੰ ਫੜ ਕੇ ਅੰਦਰ ਧੱਕਣਾ ਚਾਹੀਦਾ, ਚਾਹੇ ਉਹ ਪ੍ਰਵਾਸੀ ਹੋਵੇ ਜਾਂ ਉਹ ਪੰਜਾਬੀ ਹੋਵੇ ਜਾਂ ਉਹ ਉੱਤਰਾਖੰਡੀ ਹੋਵੇ ਜਾਂ ਉਹ ਕੋਈ ਵੀ ਹੋਵੇ। ਇਸ ਕਰਕੇ ਸਾਡਾ ਸਾਰਾ ਸਰੋਕਾਰ ਹੈ ਕਿ ਪੰਜਾਬ ਦਾ ਮਾਹੌਲ ਖਰਾਬ ਨਾ ਕੀਤਾ ਜਾਵੇ। ਪੰਜਾਬ ਹੜ੍ਹਾਂ ਦੇ ਵਿੱਚ ਡੁੱਬਿਆ ਪਿਆ ਹੈ, ਉਹਨਾਂ ਲੋਕਾਂ ਦੀ ਮਦਦ ਕਰਨ ਦੀ ਲੋੜ ਹੈ। ਪੰਜਾਬ ਨੂੰ ਬਹੁਤ ਸਾਰੇ ਸੂਬਿਆਂ ਤੋਂ, ਯੂਪੀ ਤੋਂ, ਬਿਹਾਰ ਤੋਂ, ਉੱਤਰਾਖੰਡ ਤੋਂ ਬਹੁਤ ਵੱਡੀ ਰਾਹਤ ਸਮੱਗਰੀ ਆ ਰਹੀ ਹੈ ਔਰ ਇਸ ਤਰ੍ਹਾਂ ਦਾ ਜਿਹੜਾ ਇਹ ਮਾਹੌਲ ਹੈ, ਇਹਦੇ ਵਿੱਚ ਇਹ ਕੁੜੱਤਣ ਪੈਦਾ ਕਰੂਗਾ ਤੇ ਜਿਹੜਾ ਧਿਆਨ ਹੈ ਸਰਕਾਰ ਦਾ ਤੇ ਲੋਕਾਂ ਦਾ ਇਸ ਮਸਲੇ ਤੋਂ ਹਟਾਊਗਾ ਕਿ ਹੜ੍ਹ 'ਚ ਡੁੱਬਿਆਂ ਲੋਕਾਂ ਨੂੰ ਕਿੱਦਾਂ ਰਾਹਤ ਜਿਹੜੀ ਪਹੁੰਚਾਉਣੀ ਹੈ। ਸੋ ਇਸ ਕਰਕੇ ਇਹ ਲੋਕਾਂ ਦੀ ਜਿਹੜੀ ਹੈ ਚਾਲ 'ਚ ਨਾ ਆਓ, ਤਾਂ ਹੀ ਪੰਜਾਬ ਜਿਹੜਾ ਬਚ ਸਕਦਾ, ਤਾਂ ਹੀ ਪੰਜਾਬ ਨੂੰ ਅੱਗੇ ਲੈ ਕੇ ਜਾ ਸਕਦੇ ਆ। ਔਰ ਇਹ ਯੂਪੀ ਤੇ ਬਿਹਾਰ, ਚਾਹੇ ਕੋਈ ਹੋਰ ਕਿਸੇ ਸੂਬੇ ਤੋਂ ਲੋਕ ਆਉਂਦੇ ਆ, ਉਹ ਸਾਡੇ ਭਰਾ ਆ ਤੇ ਸਾਡੇ ਦੋਸਤ ਹੈ, ਸਾਡੇ ਪੰਜਾਬ ਲਈ ਕੰਮ ਕਰਦੇ ਆ ਤੇ ਪੰਜਾਬ ਨੂੰ ਬਿਲਡ ਕਰਦੇ ਆ। ਸੋ ਇਹਨਾਂ ਤੋਂ ਬਗੈਰ ਪੰਜਾਬ ਜਿਹੜਾ ਚੱਲ ਨਹੀਂ ਸਕਦਾ, ਕਿਉਂਕਿ ਸਾਡੇ ਬੱਚੇ ਬਾਹਰ ਚਲੇ ਗਏ ਆ, ਸਾਡੇ ਕੋਲ ਕੰਮ ਕਰਨ ਵਾਲੇ ਕਾਮਾ ਸ਼ਕਤੀ ਜਿਹੜੀ ਆ ਨਹੀਂ ਰਹੀ। ਅਸੀਂ ਦੋ ਦੋ ਜਣੇ ਆ ਘਰਾਂ 'ਚ ਇਕੱਲੇ, ਸਭ ਥੱਲੇ ਬੈਠ ਕੇ ਪੱਠੇ ਨਹੀਂ ਵੱਢ ਸਕਦੇ। ਇਹ ਮਜ਼ਦੂਰ ਹੀ ਹੈ ਜਿਹੜਾ ਸਾਡੇ ਕੰਮ ਆਉਂਦੇ ਆ, ਜਿਹੜਾ ਖੇਤੀ ਦਾ ਕੰਮ ਜਿਹੜਾ ਉਹ ਚਲਾ ਰਿਹਾ ਹੈ। ਸੋ ਇਸ ਕਰਕੇ ਅੱਜ ਅਸੀਂ ਇਸ ਕਰਕੇ ਇਕੱਠੇ ਹੋਏ ਹਾਂ ਕਿ ਜਿਹੜੀ ਸਦਭਾਵਨਾ ਬਣਾਈ ਰੱਖੋ, ਪਿਆਰ ਨਾਲ ਰਹੋ, ਇਹਨਾਂ ਦੇ ਖਿਲਾਫ ਕੋਈ ਵੀ ਮਤਾ ਜਿਹੜਾ ਉਹ ਨਾ ਪਾਇਆ ਜਾਵੇ ਤੇ ਜੇ ਕੋਈ ਕ੍ਰਾਈਮ ਕਰਦਾ ਉਹਦੇ ਖਿਲਾਫ ਆਵਾਜ਼ ਉਠਾਣੀ ਵੀ ਚਾਹੀਦੀ ਹੈ। ਇਹ ਵੀ ਪ੍ਰਵਾਸੀ ਵੀ ਉਠਾਣ ਤੇ ਪੰਜਾਬੀਆਂ ਨੂੰ ਵੀ ਉਠਾਣੀ ਚਾਹੀਦੀ ਆ। ਰਲ ਮਿਲ ਕੇ ਰਹਿਣ ਦਾ ਅਸੀਂ ਸੁਨੇਹਾ ਜਿਹੜਾ ਉਹ ਲੋਕਾਂ ਨੂੰ ਅੱਜ ਦਿੰਦੇ ਆ। ਧੰਨਵਾਦ।
कहीं भी जाके कमाने खाने का रास्ता बना हुआ है, कहीं भी पढ़ने लिखने का रास्ता बना हुआ है, कहीं भी मकान बनाने का रास्ता बना हुआ है। ये हमें बाबा साहब ने दिया। ये वोट देने का सबसे बड़ी अधिकार बाबा साहब भीमराव अम्बेडकर ने दिया बी आर अम्बेडकर ने। न कि कोई लट्टू पट्टू बनने जो अभी घूम रहे हैं, ये ऐसे वोट काटो, आधार कार्ड नहीं बनेगा, भगा तो भगाओ, ये सब लट्टू पट्टू करने हैं। ये समाज के समाज के रक्षक नहीं है, ये टोटे टोटे करने वाले लोग हैं जो घूम रहे हैं। हमको ऐसे बनने के चक्कर में नहीं पड़ना है, हमें हमें शांति की व्यवस्था करना है, पंजाबी प्रवासी भाईचारे की एकता की गल करनी है। बहुत गलत अंतर लोग है जो आपको अवसर भरेगा, कोई गलत शब्द बोलेगा, उसका गलत शब्द के जवाब हमको गलत नहीं देना। हमारे देश, हमारे पंजाबी बिहारी, यूपी, बिहार, झारखंड है, छत्तीसगढ़ के में है। हमारे पंजाब के नाते में माता में महाराष्ट्र में है।
ਤੁਹਾਡੇ ਸਾਰਿਆਂ ਦੇ ਸਾਹਮਣੇ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਆਸ ਹੈ ਕਿ ਤੁਹਾਨੂੰ ਸਾਰਿਆਂ ਨੂੰ ਕਵਿਤਾ ਪਸੰਦ ਆਵੇਗੀ। ਭਗਤ ਸਿੰਘ ਨੂੰ ਦੇਸ਼ ਅੱਜ ਤੱਕ ਕਦੇ ਨਾ ਭੁੱਲਿਆ, ਜਿਸ ਵੀਰ ਨੂੰ ਵਤਨ ਖਾਤਰ ਪਤਾ ਨਹੀਂ ਕੀ ਕੀ ਝੱਲਿਆ। ਦੇਸ਼ ਦੀ ਸ਼ਾਨ ਲਈ ਉਹ ਹੋਇਆ ਸੀ ਕੁਰਬਾਨ, ਹੱਸਦੇ ਹੱਸਦੇ ਦੇ ਗਿਆ ਉਹ ਜੀਵਨ ਦਾ ਬਲੀਦਾਨ। ਮਰਦੇ ਮਰਦੇ ਸਭ ਨੂੰ ਉਹ ਜਿੰਦਾ ਦਿਲ ਬਣਾ ਗਿਆ, ਦੇਸ਼ ਦੀ ਖਿਦਮਤ ਲਿਖਣਾ ਸਾਨੂੰ ਉਹ ਸਿਖਾ ਗਿਆ। ਛੋਟੀ ਉਮਰ ਦਾ ਵੀਰ ਉਹ ਪੂਰੇ ਭਾਰਤ 'ਤੇ ਛਾਇਆ ਸੀ, ਹੱਸਦੇ ਹੱਸਦੇ ਉਸਨੇ ਮੌਤ ਨੂੰ ਗਲੇ ਲਾਇਆ ਸੀ। ਧੰਨਵਾਦ।
ਇੰਡਸਟਰੀ ਰੱਖਿਆ, ਉਹਨੇ ਪਾਣੀਪਤ ਜਾਂ ਕਰਨਾਲ ਜਾ ਕੇ ਆਪਣੀਆਂ ਇੰਡਸਟਰੀਆਂ ਲਾਈਆਂ। ਜਦੋਂ ਸਮੇਂ ਦੀ ਲੋੜ ਪੈਂਦੀ ਹੈ, ਜਦੋਂ ਰੁਜ਼ਗਾਰ ਦੀ ਪ੍ਰਾਪਤੀ ਲਈ ਬੰਦਾ ਆਪਣਾ ਸਾਧਨ ਪਾਉਂਦਾ, ਤਾਂ ਉਹ ਆਪਣਾ ਇਲਾਕਾ ਛੱਡ ਕੇ ਦੂਜੇ ਪਾਸੇ ਚੱਲ ਜਾਂਦਾ ਹੈ। ਇਹ ਜਿਹੜੇ ਸਾਡੇ ਮਜ਼ਦੂਰ ਲੋਕ ਹੈ, ਇਹ ਰੁਜ਼ਗਾਰ ਦੀ ਪ੍ਰਾਪਤੀ ਦੇ ਲਈ ਇਹ ਸਾਡੇ ਸਟੇਟ ਦੇ ਵਿੱਚ ਆਏ ਹੋਏ ਆ। ਪੰਜਾਬ ਦੇ ਅੰਦਰ ਸਿੱਖ ਧਰਮ ਦਾ ਬੋਲਬਾਲਾ ਹੈ, ਸਿੱਖ ਪੰਜਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਬੋਲਬਾਲਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਹੀ ਗਿਆ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨੋ, ਸਭੈ ਸਾਂਝੀ। ਨੀਚਾ ਅੰਦਰ ਨੀਚ ਲੋਕ, ਨੀਚੀ ਹੋਤ ਨੀਚ, ਨਾਨਕ ਤਿਨ ਕੇ ਸਭ ਸਾਥ, ਵੱਡਿਆਂ ਦੀ ਕਿਆ ਰੀਸ। ਅੱਜ ਮੈਂ ਬਹੁਤਾ ਜ਼ਿਆਦਾ ਲੰਬਾ ਸਮਾਂ ਨਹੀਂ ਹੋਇਆ, ਕਿਉਂਕਿ ਸਮੇਂ ਦੀ ਬਹੁਤ ਘਾਟ ਹੈ। ਜਿਹੜੇ ਬਾਹਰ ਆ ਦੇ ਇਸ਼ਾਰੇ ਤੇ ਉਹ ਕਾ ਇਜਾਜ਼ਤ ਨਹੀਂ ਦਿੰਦਾ ਕਿ ਕਿਸੇ ਨੂੰ ਆਪਾਂ ਜ਼ੁਲਮ ਕਰੀਏ, ਕਿਸੇ ਨੂੰ ਤਸ਼ੱਦਦ ਕਰੀਏ, ਕਿਸੇ ਨੂੰ ਮਾੜਾ ਕਹੀਏ, ਕਿਸੇ ਨੂੰ ਇਲਾਕਾ ਵੱਲ ਭਜਾਈਏ, ਕਿਸੇ ਨੂੰ ਜਾਤੀ ਨਫ਼ਰਤ ਕਰੀਏ।
ਅੱਜ ਦੀ ਡੇਟ ਵਿੱਚ ਹਿੰਦੁਸਤਾਨ ਦਾ ਅਠਾਰਾਂ ਲੱਖ ਸਟੂਡੈਂਟ ਦੁਨੀਆ ਦੀਆਂ ਡਿਫਰੈਂਟ ਯੂਨੀਵਰਸਿਟੀ 'ਚ ਤੇ ਕਾਲਜ 'ਚ ਪੜ੍ਹਦਾ ਵੈ। ਜਿਹੜੀ ਸਟਰੈਂਥ ਦੋ ਹਜ਼ਾਰ ਤੇਈ ਦੇ ਵਿੱਚ ਤੇਰਾਂ ਲੱਖ ਸੀ, ਉਹ ਅੱਜ ਅਠਾਰਾਂ ਲੱਖ ਹੋ ਚੁੱਕੀ ਹੋਈ ਹੈ। ਜੇ ਤੁਹਾਡੀ ਵੀ ਇੱਛਾ ਕਿ ਤੁਸੀਂ Canada, Australia, America, England, Ireland, Switzerland, France, Germany ਦੀਆਂ ਟੌਪ ਮੋਸਟ ਯੂਨੀਵਰਸਿਟੀ 'ਚ ਪੜ੍ਹਨ ਦੀ ਜਾਣਾ ਚਾਹੁੰਦੇ ਹੋ, ਤੇ ਮੈਂ ਐਡਵੋਕੇਟ ਕਮਲ ਕੁਮਾਰ ਕੁੰਬਲਾ ਆਪਣੇ ਉਨੱਤੀ ਸਾਲ ਦੇ ਇਮੀਗ੍ਰੇਸ਼ਨ ਤਜਰਬੇ ਦੇ ਨਾਲ ਇਹਨਾਂ ਸਾਰੇ ਕੰਟਰੀਆਂ ਦੀਆਂ ਯੂਨੀਵਰਸਿਟੀ ਤੇ ਕਾਲਜ ਦੇ ਡੈਲੀਗੇਟਸ ਨੂੰ ਨਾਲ ਲੈ ਕੇ ਤੁਹਾਡੇ ਡੋਰ ਸਟੈਪਸ ਤੇ ਆ ਰਹੇ ਹਾਂ। ਅਸੀਂ ਆ ਰਹੇ ਹਾਂ ਚੌਵੀ ਸਤੰਬਰ ਨੂੰ ਹੋਟਲ ਪਾਰਕ ਪਲਾਜ਼ਾ ਜਲੰਧਰ, ਪੱਚੀ ਸਤੰਬਰ ਨੂੰ ਹੋਟਲ ਪਾਰਕ ਪਲਾਜ਼ਾ ਲੁਧਿਆਣਾ, ਛੱਬੀ ਸਤੰਬਰ ਨੂੰ ਹੋਟਲ ਗ੍ਰੈਂਡ NawanShahr ਦੇ ਵਿੱਚ। ਇੱਥੇ ਆਉਣ ਦਾ ਤੁਹਾਨੂੰ ਕੀ ਫਾਇਦਾ ਹੋਏਗਾ? ਤੁਸੀਂ ਡਾਇਰੈਕਟਲੀ ਫੋਰਨ ਯੂਨੀਵਰਸਿਟੀ ਦੇ ਡੈਲੀਗੇਟ ਨੂੰ ਮਿਲ ਲਓਗੇ, ਤੁਸੀਂ ਆਪਣਾ ਕੇਸ ਸਾਹਮਣੇ ਬੈਠ ਕੇ ਡਿਸਕਸ ਕਰੋਗੇ, ਉਹਦੀ ਐਡਮਿਸ਼ਨ ਰਿਕੁਆਇਰਮੈਂਟ ਕੀ ਹੈ, ਤੁਹਾਡੀ ਐਡਮਿਸ਼ਨ ਦੇ ਤੁਹਾਡੇ ਕੋਲੇ ਡਾਕੂਮੈਂਟਸ ਕੀ ਨੇ, ਤੁਹਾਨੂੰ ਮੌਕੇ ਤੇ ਦਾਖਲਾ ਮਿਲ ਸਕਦਾ। ਤੁਸੀਂ ਸਕਾਲਰਸ਼ਿਪ ਵਾਸਤੇ ਅਪਲਾਈ ਕਰਦੇ ਹੋ, ਤੁਹਾਨੂੰ ਪਤਾ ਕਿ ਬਹੁਤ ਸਾਰੀਆਂ ਯੂਨੀਵਰਸਿਟੀਆਂ ਸੌ ਪਰਸੈਂਟ ਸਕਾਲਰਸ਼ਿਪ ਦਿੰਦੀਆਂ ਨੇ ਤੇ ਤੁਸੀਂ ਮੌਕੇ ਤੇ ਆਪਣੀ ਸਕਾਲਰਸ਼ਿਪ ਦੀ ਐਪਲੀਕੇਸ਼ਨ ਦੇ ਕੇ ਸਕਾਲਰਸ਼ਿਪ ਹਾਸਲ ਕਰ ਸਕਦੇ ਹੋ। ਜਦੋਂ ਵੀਜ਼ਾ ਡਾਕੂਮੈਂਟੇਸ਼ਨ ਦੀ ਗੱਲ ਆਉਂਦੀ ਹੈ ਤੇ ਵੀਜ਼ਾ ਆਫੀਸਰ ਨੂੰ ਮਿਲ ਕੇ ਤੁਸੀਂ ਦੇਖ ਸਕਦੇ ਹੋ ਕਿ ਤੁਹਾਡਾ ਵੀਜ਼ਾ ਅਪਰੂਵ ਹੋਣ ਵਾਸਤੇ ਕੀ ਕੀ ਹੋਰ ਡਾਕੂਮੈਂਟ ਚਾਹੀਦੇ ਹੈਗੇ ਨੇ। ਤੁਹਾਡਾ ਕੇਸ ਰਿਫਿਊਜ਼ ਹੋ ਚੁੱਕਿਆ ਹੈ ਤੇ ਤੁਸੀਂ ਉਹਨੂੰ ਦੁਬਾਰਾ ਰੀਅਪਲਾਈ ਕਰਨਾ ਚਾਹੁੰਦੇ ਹੋ, ਦੁਬਾਰਾ ਆਫਰ ਲੈਟਰ ਲੈਣਾ ਚਾਹੁੰਦੇ ਹੋ, ਉਹ ਵੀ ਤੁਹਾਨੂੰ ਮੌਕਾ ਮਿਲ ਸਕਦਾ ਹੈ। ਤੁਸੀਂ ਆਪਣੀ ਇੰਟਰਨੈਸ਼ਨਲ ਇੰਸ਼ੋਰੈਂਸ ਕਰਾਉਣਾ ਚਾਹੁੰਦੇ ਹੋ, ਉਹਦੀ ਇਨਫੋਰਮੇਸ਼ਨ ਮਿਲ ਸਕਦੀ ਹੈ। ਤੁਸੀਂ ਆਪਣੀ ਟਿਊਸ਼ਨ ਫੀਸ ਕਿਸ ਤਰੀਕੇ ਨਾਲ ਸੇਫ ਹੱਥਾਂ ਦੇ ਵਿੱਚ ਵਿਦੇਸ਼ ਭੇਜ ਸਕਦੇ ਹੋ, ਉਹਦੀ ਇਨਫੋਰਮੇਸ਼ਨ ਮਿਲ ਸਕਦੀ ਹੈ। ਡਿਊਰਿੰਗ ਸਟੱਡੀ ਤੁਹਾਨੂੰ ਕੀ ਕੀ ਪਾਰਟ ਟਾਈਮ ਆਪਸ਼ਨਸ ਮਿਲ ਸਕਦੀਆਂ ਨੇ, ਉਹਦੀ ਇਨਫੋਰਮੇਸ਼ਨ ਮਿਲ ਸਕਦੀ ਹੈ। ਕੋਰਸ ਕੰਪਲੀਟ ਹੋਣ ਤੋਂ ਬਾਅਦ ਤੁਸੀਂ ਕਿਹੜੀ ਜੌਬ ਕਰ ਸਕਦੇ ਹੋ, ਉਹਦੀ ਇਨਫੋਰਮੇਸ਼ਨ ਮਿਲ ਸਕਦੀ ਹੈ। ਸਭ ਤੋਂ ਵੱਡੀ ਹੈ ਜਦੋਂ ਤੁਸੀਂ ਪਰਮਾਨੈਂਟ ਰੈਜ਼ੀਡੈਂਸੀ ਅਪਲਾਈ ਕਰਨੀ ਹੈ, ਕਿਉਂਕਿ ਪਾਥ ਤਾਂ ਹੁਣ ਸ਼ੁਰੂ ਹੋਣਾ, ਰਸਤਾ ਤਾਂ ਹੁਣ ਸ਼ੁਰੂ ਹੋਣਾ। ਇਸ ਸੈਮੀਨਾਰ ਦੇ ਵਿੱਚ ਤੁਹਾਨੂੰ ਇਹ ਸਾਰੀਆਂ ਹੀ ਜਾਣਕਾਰੀਆਂ ਦਿੱਤੀਆਂ ਜਾਣਗੀਆਂ। ਤੁਸੀਂ ਸਟੂਡੈਂਟ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ, ਵਿਜ਼ਟਰ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ, ਬਿਜ਼ਨਸ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ, ਪਰਮਾਨੈਂਟ ਮਾਈਗ੍ਰੇਸ਼ਨ ਵਾਸਤੇ ਅਪਲਾਈ ਕਰਨਾ ਚਾਹੁੰਦੇ ਹੋ, ਇਹ ਸਾਰੀਆਂ ਸੇਵਾਵਾਂ ਇੱਕੋ ਹੀ ਛੱਤ ਥੱਲੇ ਦੇਣ ਵਾਸਤੇ ਡੇਟਾਂ ਨੋਟ ਕਰ ਲਓ: ਚੌਵੀ ਜਲੰਧਰ, ਪੱਚੀ ਲੁਧਿਆਣਾ, ਛੱਬੀ NawanShahr. ਨੀਚੇ ਹੈਲਪਲਾਈਨ ਨੰਬਰ ਦਿੱਤਾ ਹੋਇਆ, ਤੁਸੀਂ ਉੱਥੇ ਕਾਲ ਕਰਕੇ ਪ੍ਰਾਇਰ ਅਪਾਇੰਟਮੈਂਟ ਬੁੱਕ ਕਰ ਸਕਦੇ ਹੋ ਔਰ ਤੁਸੀਂ ਥੱਲੇ ਸਾਈਨ ਅਪ ਕਰਕੇ ਆਪਣੀ ਕੰਪਲੀਟ ਇਨਫੋਰਮੇਸ਼ਨ ਦੇ ਕੇ, ਤਾਂ ਕਿ ਤੁਹਾਡਾ ਹੋਮਵਰਕ ਕੀਤਾ ਜਾ ਸਕੇ। ਤੁਹਾਡੇ ਡਾਕੂਮੈਂਟ ਸਾਡੇ ਕੋਲ ਹੋਣਗੇ, ਅਸੀਂ ਡੈਲੀਗੇਟ ਨੂੰ ਫਾਰਵਰਡ ਕਰਾਂਗੇ ਤੇ ਮੌਕੇ ਤੇ ਤੁਹਾਨੂੰ ਉਹ ਦਾਖਲਾ ਦੇ ਸਕਦਾ, ਤੁਹਾਨੂੰ ਸਕਾਲਰਸ਼ਿਪ ਦੇ ਸਕਦਾ ਹੈ, ਤੁਹਾਡਾ ਵੀਜ਼ੇ ਦੇ ਵਿੱਚ ਕੀ ਹੈਲਪ ਹੋ ਸਕਦੀ, ਉਹ ਕਰ ਸਕਦਾ। ਇੱਕ ਵਾਰ ਫੇਰ ਤੁਹਾਨੂੰ ਸਾਰਿਆਂ ਨੂੰ ਸੱਦਾ ਦੇਣ ਜਾ ਰਿਹਾ B N international education fair ਦੋ ਹਜ਼ਾਰ ਪੱਚੀ ਵਾਸਤੇ।
ਥੱਲੇ ਕਾਲ ਕਰਕੇ ਮੈਨੂੰ ਜਾਂ ਮੇਰੀ ਟੀਮ ਨੂੰ ਸੰਪਰਕ ਕਰ ਸਕਦੇ।
ਉਹਦੇ ਕੋਲ ਪੰਦਰਾਂ ਦਿਨ ਬਾਅਦ ਸੜਕ ਟੁੱਟ ਗਈ ਬਣਨ ਤੋਂ ਬਾਅਦ। ਉਸ ਤੋਂ ਬਾਅਦ ਚਲੋ ਮੈਂ ਕਹਿੰਦਾ ਉਸ ਦੀ ਨਲਾਇਕੀ ਆ ਕਿ ਪੰਦਰਾਂ ਦਿਨ ਬਾਅਦ ਟੁੱਟੀ, ਕੀ ਹੋਇਆ ਕੀ ਨਹੀਂ ਹੋਇਆ ਉਹ ਜਾਣਨ, ਉਹਨਾਂ ਦਾ ਕੰਮ ਜਾਣੇ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਰਹਿ ਗਈ ਗੱਲ ਹੁਣ ਸਾਢੇ ਤਿੰਨ ਸਾਲ ਦੀ।
ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ।
ਸਾਢੇ ਤਿੰਨ ਸਾਲ ਦੀ ਸਰਕਾਰ ਦੀ ਨਿਕੰਮੀ ਫੇਲ ਹੋਈ ਹੈ, ਜਿਹਦੇ ਵਿੱਚ ਉਹਦੇ ਵਿੱਚ ਨੂੰ ਹਜੇ ਤੱਕ ਨਹੀਂ ਬਣਾਇਆ।
ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।
ਔਰ ਜਿਹੜਾ ਵੀ ਕੱਲ ਇੱਕ